ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀਆਂ ਨੇ ਇੱਕ ਵਾਰ ਫਿਰ ਤੋਂ ਮੋਰਚਾ ਖੋਲ੍ਹ ਦਿੱਤਾ ਤੇ 76 ਕਿਸਾਨ ਮਜ਼ਦੂਰ ਕਮੇਟੀਆਂ ਦਿੱਲੀ ਦੇ ਵੱਲ ਕੂਚ ਕਰਨੀਆਂ ਇਸ ਨੂੰ ਲੈ ਕੇ ਤਿਆਰੀਆਂ ਲਗਾਤਾਰ ਜਾਰੀ ਨੇ ਤੇ ਦਿੱਲੀ ਮੋਰਚੇ ਸੰਬੰਧੀ ਟਰੈਕਟਰ ਟਰਾਲੀਆਂ ਦਾ ਵਿਸ਼ਾਲ ਇਕੱਠ ਕੀਤਾ ਜਾ ਰਿਹਾ ਤੇ ਇਸ ਸੰਬੰਧੀ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਲਗਾਤਾਰ ਮੰਗਾਂ ਜੋ ਸਰਕਾਰ ਵੱਲੋਂ ਨਹੀਂ ਮੰਨੀਆਂ ਗਈਆਂ ਸੁਆਮੀਨਾਥਨ ਰਿਪੋਰਟ ਨੂੰ ਲਾਗ ਕਰਨ ਤੋਂ ਇਲਾਵਾ ਐਮਐਸਪੀ ਰੇਟ ਦੇ ਬਾਰੇ ਵਿੱਚ ਸਰਕਾਰ ਨੂੰ ਕਾਫੀ ਵਾਰ ਮੰਗ ਕੀਤੀ ਗਈ ਹੈ ਪਰ ਇਸ ਦੇ ਬਾਵਜੂਦ ਸਰਕਾਰ ਉਹਨਾਂ ਦੀਆਂ ਮੰਗਾਂ ਨੂੰ ਅਣਸੁਣਿਆ ਕਰ ਰਹੀ ਹੈ ਸਰਬੰਸੰਘ ਪਨੇਰ ਕਿਸਾਨ ਮਜ਼ਦੂਰ ਸਿਕਸ਼ ਕਮੇਟੀ ਪੰਜਾਬ ਚੋਂ ਦੇਸ਼ ਦੀਆਂ 76 ਜਥੇਬੰਦੀਆਂ ਤਾਂ ਹੁਣ ਤਾਂ ਹੋਰ ਵੀ ਆ ਗਈਆਂ 10 ਵੀ ਉਹਨਾਂ ਜਥੇਬੰਦੀਆਂ ਦਾ ਫੋਰਮ ਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਜਿਹੜਾ 13 ਫਰਵਰੀ ਨੂੰ ਦਿੱਲੀ ਅੰਦੋਲਨ ਦਾ ਐਲਾਨ ਕੀਤਾ ਗਿਆ ਉਹਦੀਆਂ ਫੇਰ ਇੱਕ ਵਾਰੀ ਅਸੀਂ ਪੰਜਾਬ ਦੇ ਵਿੱਚੋਂ ਤਿਆਰੀਆਂ ਦਿਖਾ ਰਹੇ ਹਾਂ ਵੀ ਇੱਕ ਇੱਕ ਪਿੰਡ ਦੇ ਵਿੱਚ ਚਾਰ ਚਾਰ ਟ੍ਰੈਕਟਰ ਟਰਾਲੀਆਂ ਤਿਆਰ ਹੈਗੇ ਨੇ ਤਾਰਸੀ ਕਿਸਾਨਾਂ ਨਾਲ ਗੱਲ ਕੀਤੀ ਆ ਵੀ ਆਂਦੋਲਨ ਬਾਰੇ ਕੀ ਸੋਚ ਰਹੇ ਹੋ ਨਾ ਕਿਹਾ ਵੀ ਪਿਛਲੇ ਅੰਦੋਲਨ ਨਾਲ ਉਹ ਵੱਡਾ ਅੰਦੋਲਨ ਹੋਊਗਾ ਉਦੋਂ ਤਾਂ ਅਸੀਂ ਇੱਕ ਇੱਕ ਟ੍ਰੈਕਟਰ ਟਾਲੀ ਖੜੇ ਸੀਗੇ ਅਸੀਂ ਇਹ ਵੀ ਕਿਹਾ ਵੀ ਜ਼ਬਰ ਕਰ ਸਕਦੀ ਹੈ ਸਰਕਾਰ ਤੁਹਾਡੇ ਨਾਲ ਕੀ ਆ ਸੋਚ ਰਹੇ ਉਹ ਕਹਿੰਦੇ ਵੀ ਹਰ ਕਿਸਮ ਦੀ ਕੁਰਬਾਨੀ ਵਾਸਤੇ ਆਪਾਂ ਤਿਆਰ ਹੈਗੇ ਆ ਤੇ ਜਿਹੜਾ ਮੁਕਤ ਵਪਾਰ ਸਮਝੌਤਾ ਵਾ ਜਿਸ ਤਹਿਤ ਵਿਦੇਸ਼ਾਂ ਦੀਆਂ ਫਸਲਾਂ ਸਾਡੀ ਮੰਡੀ ਚ ਡੰਪ ਹੋਣੀਆਂ ਉਹਨੂੰ ਰੱਦ ਕਰਵਾਉਣਾ ਜਮੀਨ ਐਕਵਾਇਰ ਵਾਲੇ ਕਾਨੂੰਨ ਦੇ ਵਿੱਚ ਕਿਸਾਨਾਂ ਦੀ ਮਰਜ਼ੀ ਤੋਂ ਬਗਾਰ ਜ਼ਮੀਨ ਖੋਣ ਵਾਲੀ ਗੱਲ ਨੂੰ ਖਤਮ ਕਰਵਾਉਣਾ ਵਾ ਐਮਐਸਪੀ ਖਰੀਦੀ ਗਰੰਟੀ ਦਾ ਕਾਨੂੰਨ ਬਣਾਉਣਾ ਕਹਿੰਦੇ ਹਰ ਹਾਲ ਚਿਰ ਤੋਂ ਬਗੈਰ ਤਾਂ ਮੁੜਦਾ ਨਹੀਂ ਹੈਗਾ ਕਿਸਾਨ ਮਜ਼ਦੂਰ ਦਾ ਕਰਜ਼ਾ ਹੈਗਾ ਲਖੀਮਪੁਰ ਖੇਰੀ ਦਾ ਇਨਸਾਫ ਲੈਣਾ ਸਾਰੇ ਕੇਸ ਵਾਪਸ ਕਰਾਉਣੇ ਆ ਸ਼ਹੀਦ ਪਰਵਾਰਾਂ ਦਾ ਮੁਆਵਜ਼ਾ ਔਰ ਮੰਗਾਂ ਨੇ ਇਸੇ ਤਰ੍ਹਾਂ ਸਾਡੇ ਪੰਜਾਬ ਦੇ ਖੇਤੀਬਾੜੀ ਮੰਤਰੀ ਦੇ ਬਾਹਰ ਮੋਰੇ ਧਰਨਾ ਲੱਗਾ ਸ਼ਹੀਦ ਪ੍ਰੋਗਰਾਮ ਹੋਣ ਦੀਆਂ ਨੌਕਰੀਆਂ ਦੀ ਮੰਗ ਦਾ ਅਸੀਂ ਉਹਦਾ ਸਮਰਥਨ ਕਰਦੇ ਆਂ ਅੱਜ ਭਾਨਾ ਸਿੱਧੂ ਵਾਲੇ ਮਸਲੇ ਤੇ ਸੰਗਰੂਰ ਦੇ ਵਿੱਚ ਧਰਨਾ ਲੱਗਣਾ ਸੀ ਅਸੀਂ ਉਹਦਾ ਵੀ ਸਮਰਥਨ ਕਰਦੇ ਆਂ ਔਰ ਸਰਕਾਰ ਨੂੰ ਗੱਲਬਾਤ ਦਾ ਮਸਲਾ ਹੱਲ ਕਰਨ ਦੀ ਗੱਲ ਕਹਿੰਦੇ ਆਂ ਜ਼ਬਰਦਸਤ ਸਰਕਾਰ ਨੂੰ ਬਾਜ ਆਉਣ ਦੀ ਗੱਲ ਕਰਦੇ ਆਂ ਅਸੀਂ ਕਿਸਾਨਾਂ ਨੂੰ ਅਪੀਲ ਕਰਦੇ ਆਂ ਕਿ ਉਹ ਡੀਜ਼ਲ ਪ੍ਰਵਾਹ ਲੈਣ ਸਾਰੇ ਦੇਸ਼ ਦੇ ਕਿਉਂਕਿ ਇਹ ਸਮੱਸਿਆ ਵਾ ਆ ਸਕਦੀ ਗਾਂ ਨਾਗਾ ਕਿਤੇ ਕਰਕੇ ਉਹ ਡੀਜ਼ਲ ਪ੍ਰਵਾਹ ਲੈਣ ਔਰ ਇਸੇ ਤਰੀਕੇ ਨਾਲ ਪਿੰਡਾਂ ਦੇ ਵਿੱਚ ਮੁਹਿਮ ਬਣਾਈ ਜਾਵੇ ਹਰ ਕਿਸਮ ਦਾ ਫੰਡ ਹੋ ਜੇ ਆ ਆਲੂ ਗੰਡੇ ਤਾਲਾ ਆਟਾ ਸਿਲੰਡਰ ਬਾਲਣ ਜਿਵੇਂ ਇਕੱਠਾ ਹੋ ਰਿਹਾ ਇਹਨੂੰ ਹੋਰ ਵਿਆਪਕ ਪੱਧਰ ਤੇ ਇਕੱਠਾ ਕਰਕੇ ਦਿੱਲੀ ਅੰਦੋਲਨ ਦੀਆਂ ਪਰਹਪੂਰ ਤਿਆਰੀਆਂ ਕੀਤੀਆਂ ਜਾਣ ਅਸੀਂ ਐਰਕੀ ਸਮਝ ਰਹੇ ਜੋ ਕਿਸਾਨਾਂ ਨਾਲ ਗੱਲ ਕੀਤੀ ਵੀ ਐਰਕੀ ਦਿੱਲੀ ਦਾ ਅੰਦੋਲਨ ਇਹਦੇ ਨੂੰ ਵੱਡਾ ਹੋਊਗਾ ਪਿਛਲੀ ਵਾਰੀ ਚਲੋ ਇਹ ਤਾਂ ਸਮਾਂ ਦੱਸ ਦੂਗਾ ਔਰ ਉਹ ਕਹਿ ਰਹੇ ਵੀ ਐਰਕੀ ਦਿੱਲੀ ਦਾ ਅੰਦੋਲਨ ਪਿਛਲੇ ਅੰਦੋਲਨੋਂ ਵੱਡਾ ਅੰਦੋਲਨ ਹੋਊਗਾ ਕਿਉਂਕਿ ਹਮਲਾ ਉਹਦੇ ਨਾਲੋਂ ਵੀ ਵੱਡਾ ਹੈਗਾ ਵਾ ਸੋ ਇਸ ਕਰਕੇ ਪੂਰੀ ਤਰ੍ਹਾਂ ਤਿਆਰੀ ਆ ਪੰਜਾਬ ਦੇ ਵਿੱਚ ਧੰਨਵਾਦ ਆ ਦਿੱਲੀ ਦਾ ਨਜ਼ਾਰਾ ਦੇਖ ਲੋ ਆ ਚੱਲਿਆ ਜੇ ਫਾਰਮ ਟ੍ਰੈਕ 60 ਹੁਣ ਤੋਂ ਦਿੱਲੀ ਐ ਰਵਾਨਾ ਹੋਣਾ ਦਿੱਲੀ ਦੇ ਨਜ਼ਾਰੇ ਮੈਂ ਤੁਹਾਨੂੰ ਦਿਵਾ ਦੇਣਾ ਵਾ ਵੀ ਕਿਵੇਂ ਦਿੱਲੀ ਨੂੰ ਕਾਫਲੇ ਰਵਾਨਾ ਹੋਣੇ ਆ ਤੁਸੀਂ ਬੜਾ ਚਿਰ ਹੋ ਗਿਆ ਦੇਖਿਆ ਨੂੰ ਆ ਚੱਲਿਆ ਜੇ 275 ਇੰਟਰਨੈਸ਼ਨਲ ਆ ਜਾ ਵੀ 275 ਇੰਟਰਨੈਸ਼ਨਲ ਇਹ ਚੱਲੂਗਾ ਜੇ ਦਿੱਲੀ ਵੱਲ ਨੂੰ ਤਿਆਰੀਆਂ ਕਰਕੇ ਤੇਰਾ ਨੂੰ ਆ ਜੇ ਭਾਈ ਮੈਸੀ ਠੀਕ ਆ ਜੀ ਐ ਭਾਈ ਰਵਾਨਾ ਹੋਣੇ ਆ ਦਿੱਲੀ ਵਾਲ ਨੂੰ ਕਾਫਲੇ ਦੇਖ ਲਵੇ ਹੁਣ ਦਿੱਲੀ ਸੋਚ ਲਵੇ ਉਹਨਾਂ ਨੇ ਬਹਿ ਕੇ ਆ ਫਿਰ ਮੈਸੀ ਦੇ ਮਗਰ ਭਾਈ ਠੀਕ ਆ ਜੀ ਐਨ ਦਿੱਲੀ ਵਾਲੇ ਕਾਫਲੇ ਰਵਾਨਾ ਹੋਣੇ ਆ ਔਰ ਤੁਸੀਂ ਦੇਖ ਲਓ ਉਹਦੇ ਪਿੱਛੇ ਆ ਗਿਆ ਜੇ 275 ਠੀਕ ਆ ਜੀ ਇਹਦੇ ਪਿੱਛੇ 275 ਆ ਰਿਹਾ ਭਾਈ ਠੀਕ ਆ ਜੀ ਆ ਦੇਖ ਲਓ 275 ਇਹਦੇ ਪਿੱਛੇ ਇੱਕ ਟਰਾਲੀ ਹੋ ਰਿਹਾ ਐ ਜਾਣੇ ਆ ਕਾਫਲੇ ਦਿੱਲੀ ਨੂੰ ਇਹਦੇ ਪਿੱਛੇ 275 ਜੀ ਫਿਰ 2275 DI ਇਹ ਇਹ ਰਵਾਨਾ ਹੋ ਰਿਹਾ ਜੀ ਆਪਣੇ ਅ ਅੱਗੇ ਚੱਲ ਰਿਹਾ ਅਰੇ ਇਹਦੇ ਪਿੱਛੇ ਤੁਸੀਂ ਦੇਖ ਲਓ ਵੀ ਇਹਦੇ ਪਿੱਛੇ ਫਿਰ ਸੋਨਾਲੀਕਾ ਆ ਬ ਐ ਕਾਫਲੇ ਤੁਸੀਂ ਦੇਖ ਲਓ ਐ ਚੱਲਣੇ ਆ ਅੱਜ ਤੁਹਾਨੂੰ ਮੈਂ ਉਹਦੀ ਰੀਲੀ ਖਾਲੀ ਆ ਵੀ ਐਂ ਕਾਫਲੇ ਦਿੱਲੀ ਨੂੰ ਰਵਾਨਾ ਹੋਣਗੇ ਦੇਖੋ ਚੜਦੀ ਗਲਾਜ ਦੇਖ ਲੋ ਕਿਵੇਂ ਆ ਐਂ ਐਂ ਤੁਹਾਨੂੰ ਲੈਣਾ 100 100 ਕਿਲੋਮੀਟਰ ਦੀ ਲੈਂ ਨਾ ਜਾਊਗੀ ਦਿੱਲੀ ਵੱਲ ਨੂੰ ਜਿਹਦੇ ਬਾਰੇ ਅਸੀਂ ਤੁਹਾਨੂੰ ਬੁਖਾਰ ਰਹੇ ਆ ਐਂ ਟਰੈਕਟਰ ਟਰਾਲੀਆਂ ਰਵਾਨਾ ਹੋਣਗੇ ਦਿੱਲੀ ਨੂੰ ਤੁਸੀਂ ਦੇਖ ਸਕਦੇ ਹੋ ਅੱਜ ਇਹੀ ਖਾਲਣਾ